ਉਧਰ A I ਦੇ ਨਾਲ ਬਣਾਈ ਗਈ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਤੇ ਵਿਵਾਦ ਛਿੜ ਗਿਆ ਹੈ। S G P C member Gurcharan Singh Grewal ਨੇ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਨਾਲ A I ਰਾਹੀਂ ਕੀਤੀ ਛੇੜਛਾੜ ਦੀ ਨਿੰਦਾ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਇਹ ਸਿਰਫ ਤਸਵੀਰ ਨਹੀਂ, ਸਿੱਖ ਆਸਥਾ ਦੇ ਨਾਲ ਜੁੜੀ ਹੋਈ ਗੰਭੀਰ ਭਾਵਨਾ ਹੈ। ਗਰੇਵਾਲ ਨੇ ਅੱਗੇ ਮੰਗ ਕੀਤੀ ਹੈ ਕਿ ਕੇਂਦਰ ਸਰਕਾਰ ਅਜਿਹੀਆਂ ਘਟਨਾਵਾਂ ਰੋਕਣ ਦੇ ਲਈ ਸਖਤ ਕਾਨੂੰਨ ਬਣਾਵੇ। S G P C ਦੇ ਵੱਲੋਂ ਵੀ ਸਰਕਾਰ ਨੂੰ ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਭੇਜੀ ਗਈ ਹੈ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਇਹ ਸਿਰਫ ਸਿੱਖ ਧਰਮ ਨਹੀਂ, ਸਾਰੇ ਧਰਮਾਂ ਦੀ ਆਸਥਾ ਦੀ ਰਾਖੀ ਦਾ ਮਾਮਲਾ ਹੈ।
ਆਸਥਾ ਜਿਹੜੀ ਹੈ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਮਹੱਤਵ ਰੱਖਦੀ ਆ। ਉਸ ਵਿਅਕਤੀ ਦੇ ਭਾਵਨਾ ਦੇ ਨਾਲ ਜੇ ਕੋਈ ਖਿਲਵਾੜ ਕਰਦਾ ਤੇ ਉਹ ਇੱਕ ਬਹੁਤ ਵੱਡਾ ਜੁਰਮ ਹੈ। ਅਸੀਂ ਇਹ ਦੇਖ ਰਹੇ ਹਾਂ ਕਿ ਇਸ ਦੇਸ਼ ਦੇ ਅੰਦਰ ਸੋਸ਼ਲ ਮੀਡੀਆ ਤੇ ਕੁਝ ਪਲੇਟਫਾਰਮ ਐਸੇ ਨੇ ਜਿਹੜੇ ਕਿ ਵਿਸ਼ੇਸ਼ ਕਰਕੇ ਸਿੱਖੀ ਦੇ ਬਾਰੇ ਦੇ ਵਿੱਚ, ਗੁਰੂ ਸਾਹਿਬਾਨ ਦੇ ਬਾਰੇ ਦੇ ਵਿੱਚ ਬਹੁਤ ਸਾਰੀ ਅਪਦਰਵ ਜਿਹੜਾ ਉਹ ਬਿਆਨ ਕਰ ਰਹੇ ਨੇ, ਉਹਨਾਂ ਦੀਆਂ ਤਸਵੀਰਾਂ ਪਾ ਰਹੇ ਨੇ, ਪੋਸਟਾਂ ਪਾ ਰਹੇ ਨੇ। ਭਾਵੇਂ ਕਿ ਇਹਦੇ ਬਾਰੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੌਜੂਦਾ ਸਰਕਾਰ ਨੂੰ ਬਹੁਤ ਵਾਰ ਲਿਖਤੀ ਪੱਤਰ ਭੇਜੇ ਆ, ਉਹਨਾਂ ਦੇ ਨਾਮ ਵੀ ਭੇਜੇ ਆ। ਹੁਣ ਅੱਜ ਫੇਰ ਕਿਸੇ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਜਿਹੜਾ ਅਕਸਰ ਹੀ ਸਿੱਖਾਂ ਦੇ ਖਿਲਾਫ ਜਿਹੜਾ ਉਹ ਗਲਤ ਜਿਹੜਾ ਬਿਆਨੀ ਕਰਦਾ ਤੇ ਗਲਤ ਪੋਸਟਾਂ ਪਾਉਂਦਾ, ਉਹਦੇ ਵੱਲੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਤਸਵੀਰ ਪਾ ਕੇ ਉਹਨੇ A I ਦੇ ਰਾਹੀਂ ਬਹੁਤ ਮਾੜੀ ਗੱਲ ਕੀਤੀ ਹੈ, ਜਿਹਦੇ ਨਾਲ ਸਿੱਖ ਭਾਵਨਾ ਨੂੰ ਵੱਡੀ ਠੇਸ ਪਹੁੰਚੀ ਆ। ਅਸੀਂ ਇਸ ਗੱਲ ਦੇ ਮੁਦਈ ਆ ਕਿ ਇਸ ਦੇਸ਼ ਦੇ ਅੰਦਰ ਸਭ ਧਰਮਾਂ ਦੇ ਲੋਕ ਆਪੋ ਆਪਣੇ ਧਰਮਾਂ ਦੇ ਪ੍ਰਤੀ ਸਤਿਕਾਰ ਰੱਖਦੇ ਆ ਤੇ ਕਿਸੇ ਵੀ ਧਰਮ ਦੇ ਪੀਰ ਪੈਗੰਬਰ ਨਾਲ ਕੋਈ ਵੀ ਖਿਲਵਾੜ ਹੁੰਦਾ ਉਹ ਸਭ ਤੋਂ ਮਾੜਾ। ਸੋ ਮੌਜੂਦਾ ਸਮੇਂ ਦੀ ਸਰਕਾਰ ਦੇ ਇੱਕ ਜਿਹੜੇ ਬੀਜੇਪੀ ਦੇ ਆਗੂ ਨੇ ਇਸ ਦੇ ਲਈ ਇੱਕ ਐਕਸ ਦੇ ਉੱਤੇ ਇੱਕ ਪੋਸਟ ਪਾਈ ਆ ਜਿਹਦੇ ਵਿੱਚ ਉਹਨੇ ਖੰਡਨ ਕੀਤਾ। ਅਸੀਂ ਚਾਹਾਂਗੇ ਕਿ ਪੋਸਟ ਪਾਈ ਆ, ਚੰਗੀ ਗੱਲ ਆ, ਇੱਕ ਸਿੱਖ ਦਾ ਇੱਕ ਫਰਜ਼ ਆ, ਪਰ ਅਸੀਂ ਚਾਹਾਂਗੇ ਕਿ ਕੇਂਦਰ ਸਰਕਾਰ ਜਿਹੜੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇਸ ਗੱਲ ਲਈ ਹਮੇਸ਼ਾ ਚਾਰਾਜੋਈ ਕਰਦੀ ਆ, ਕੇਂਦਰ ਸਰਕਾਰ ਸਭ ਧਰਮਾਂ ਦੇ ਜਿਹੜੀ ਭਾਵਨਾਵਾਂ ਦੇ ਨਾਲ, ਆਸਥਾ ਦੇ ਨਾਲ ਖਿਲਵਾੜ ਕਰਨ ਵਾਲੇ ਕਿਸੇ ਵੀ ਪਲੇਟਫਾਰਮ, ਕਿਸੇ ਵੀ ਵਿਅਕਤੀ ਦੇ ਖਿਲਾਫ ਇੱਕ ਠੋਸ ਕਾਨੂੰਨ ਹੋਣਾ ਚਾਹੀਦਾ ਤਾਂ ਕਿ ਕੋਈ ਵੀ ਕਿਸੇ ਦੀ ਧਾਰਮਿਕ ਭਾਵਨਾ ਦੇ ਨਾਲ ਖਿਲਵਾੜ ਨਾ ਕਰ ਸਕੇ। ਸੋ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਾਰੇ ਵਿੱਚ ਜੋ ਇਹ ਪਲੇਟਫਾਰਮ ਦੇ ਉੱਤੋਂ ਜਿਹੜਾ ਤਸਵੀਰਾਂ ਜਿਹੜੀਆਂ ਅਪਲੋਡ ਕੀਤੀਆਂ ਗਈਆਂ, ਇਸ ਦੀ ਡਟ ਕੇ ਅਸੀਂ ਨਿੰਦਾ ਕਰਦੇ ਹਾਂ ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੇਂਦਰ ਸਰਕਾਰ ਤੱਕ ਪਹਿਲਾਂ ਵੀ ਪਹੁੰਚ ਕਰਦੀ ਆ, ਸੋ ਇਹਦੇ ਵਾਸਤੇ ਸਖਤੀ ਨਾਲ ਕਾਨੂੰਨ ਜਿਹੜਾ ਲੈ ਕੇ ਆਵੇ ਤਾਂ ਕਿ ਕਿਸੇ ਦੀ ਭਾਵਨਾ, ਧਾਰਮਿਕ ਭਾਵਨਾ ਨਾਲ ਖਿਲਵਾੜ ਨਾ ਹੋਵੇ। ਡਟ ਕੇ ਅਸੀਂ ਨਿੰਦਾ ਕਰਦੇ ਹਾਂ ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੇਂਦਰ ਸਰਕਾਰ ਤੱਕ ਪਹਿਲਾਂ ਵੀ ਪਹੁੰਚ ਕਰਦੀ ਆ, ਸੋ ਇਹਦੇ ਵਾਸਤੇ ਸਖਤੀ ਨਾਲ ਕਾਨੂੰਨ ਜਿਹੜਾ ਲੈ ਕੇ ਆਵੇ ਤਾਂ ਕਿ ਕਿਸੇ ਦੀ ਭਾਵਨਾ, ਧਾਰਮਿਕ ਭਾਵਨਾ ਨਾਲ ਖਿਲਵਾੜ ਨਾ ਹੋਵੇ।